ਕੀ ਹਾਲ ਨੇ ਮਿੱਤਰੋ ਪਿਆਰਿਓ? ਆਉਂਦੇ ਸੀ ਰਾਤ ਉੱਥੋਂ ਨੀਮਚ ਤੋਂ ਪਿੱਛੋਂ ਤੁਰੇ ਸੀ ਥੋੜਾ ਜਿਹਾ ਪਿਪਲੀਆ ਮੰਡੀ ਕੋਲੋਂ, ਤੇ ਬਾਰਡਰ ਪਾਰ ਕਰੇ ਆਏ ਸੀ ਟਾਈਮ ਨਾਲ। ਦੋ ਮੇਰਾ ਖਿਆਲ ਆ ਤਿੰਨ ਟੋਲ ਵੀ ਲੰਘੇ ਆਏ ਸੀ। ਉਹ ਨਿੰਬੇੜੇ ਵਾਲੇ ਰੋਡ ਵਾਲਾ, ਚਤੌ ਗੰਗਰਾਰ ਵਾਲਾ ਚਤੌੜ ਕੋਲੇ ਆ ਜਿਹੜਾ, ਰੈਲੇ ਵਾਲਾ ਵੀ ਲੰਘੇ ਆਏ ਸੀ। ਰੈਲੇ ਵਾਲਾ ਲੰਘ ਕੇ ਦਸ ਪੰਦਰਾਂ ਕਿਲੋਮੀਟਰ ਫਿਰ ਬਲਾਸਟ ਹੋਇਆ ਟਾਇਰ ਦਾ, ਕਨੈਕਟਰ ਸਾਈਡ ਬਾਹਰਲਾ ਟਾਇਰ। ਜਾਣੀ ਕਿ ਸਵਾ ਕੁ ਤਿੰਨ ਦਾ ਟਾਈਮ ਸੀ, ਰੋਡ ਵੀ ਠੰਡੀ ਹੁੰਦੀ ਆ। ਬਾਕੀ ਚੱਲ ਪਤਾ ਨਹੀਂ ਲੱਗਿਆ ਕੀ ਚੱਕਰ ਹੋਇਆ। ਟਾਇਰ ਥੋੜਾ ਜਿਹਾ ਹਲਕਾ ਸੀਗਾ, ਉਹ ਤਾਂ ਚਲੋ ਮੰਨਦੇ ਆ, ਪਰ ਜਾਣੀ ਰਾਤ ਨੂੰ ਠੰਡੇ 'ਚ ਹੋਇਆ ਬਲਾਸਟ, ਜਾਂ ਤਾਂ ਕੋਈ ਚੀਜ਼ ਲੱਗ ਗਈ ਆ। ਤੇ ਅੰਡਰਲੋਡ ਦਾ ਚਲੋ ਇਹੀ ਫਾਇਦਾ ਹੁੰਦਾ ਵੀ ਮਾਲ ਥੋੜਾ ਸੀ, ਫਿਰ ਇੱਕ ਟਾਇਰ 'ਤੇ ਹੀ ਗੱਡੀ ਆਹ ਪੰਜ ਛੇ ਕਿਲੋਮੀਟਰ ਗਾਂਹ ਆ ਕੇ ਢਾਬੇ 'ਤੇ ਲਾ ਲਈ ਸੀ। ਹੁਣ ਇੱਥੇ ਹੀ ਆ ਉਹ, ਜਾਣੀ ਕਿ ਅੱਜ ਵੀ ਹੁਣ ਫਿਰ ਦਿਨੇ ਤਾਂ ਨਹੀਂ ਤੁਰਦੇ, ਤੁਰਾਂਗੇ ਹੁਣ ਠੰਡੇ ਹੋਈ। ਟਾਇਰ ਇੱਥੇ ਆਹ ਹੈਗੀ ਦੁਕਾਨ ਬਾਹਰ, ਉਹਦੇ ਕੋਲੇ ਪਏ ਆ ਪੁਰਾਣੇ, ਜਾਣੀ ਵਧੀਆ ਹਾਲਤ ਦੇ ਨਹੀਂ। ਉਹ ਪਿੱਛੇ ਨਾ ਤੁਹਾਨੂੰ ਦੀਂਦਾ ਹੋਣਾ, ਇਹ ਫੈਕਟਰੀ ਆ ਟਾਇਰਾਂ ਟੂਰਾਂ ਦੀ ਰੀਮੋਲਡ ਵਾਲੀ, ਪਰ ਰੀਮੋਲਡ ਵਾਲਾ ਆਪਾਂ ਲਾਉਣਾ ਨਹੀਂ, ਉਹ ਚੱਲਦੇ ਨਹੀਂ ਹੈਗੇ। ਮੈਨੂੰ ਐਂ ਆ ਵੀ ਚੱਲ ਪੰਜਾਬ ਪਹੁੰਚਣ ਜੋਗਾ ਮਿਲ ਜੇ ਕੋਈ, ਫਿਰ ਪਿੰਡ ਜਾ ਕੇ ਜੋੜੀ ਚੜਾ ਦਿਆਂਗੇ, ਜੋੜੀ ਤਾਂ ਚੜਾਉਣੀ ਹੀ ਪੈਣੀ ਆ ਹੁਣ। ਲਓ ਜੀ ਆ ਗਈ ਰੋਟੀ, ਲੱਗ ਗਈ ਪਨੀਰ। ਹੁਣ ਦੋ ਦਿਨ ਹੋ ਗਏ ਡੰਜਾਂ ਲਾਉਂਦਿਆਂ ਨੂੰ। ਕਿਉਂ ਬਾਈ ਰਾਤ ਵਾਲਾ ਪਨੀਰ ਕਿਵੇਂ ਸੀ? ਠੀਕ ਸੀ। ਮੈਨੂੰ ਤਾਂ ਯਾਰ ਕੱਚਾ ਜਿਹਾ ਲੱਗਿਆ, ਜਿਵੇਂ ਉਹਨੇ ਕਾਹਲੀ 'ਚ ਬਣਾਤਾ ਹੁੰਦਾ ਨਾ, ਜਿਹੜੀ ਭੁਰਜੀ ਲਵਾਈ ਸੀ ਰਾਤ। ਆਹ ਦੇਖਦੇ ਆ ਹੁਣ, ਆ ਜਾਓ ਜਿਹਨੂੰ ਭੁੱਖ ਲੱਗੀ। ਬਿੱਜੂ ਬੰਦੇ ਨੇ ਮੂਹਰੇ ਇੰਨੇ ਜ਼ਬਰਦਸਤ ਬ੍ਰੇਕ ਮਾਰੇ, ਇਹਨਾਂ ਨੂੰ ਕੀ ਕਹੇ ਬੰਦਾ ਕੋਈ। ਇੱਕ ਇਹ ਲੋਕਾਂ ਨੂੰ ਨਾ ਫਿਰ ਆਪਦੀ ਸਟੇਟ 'ਚ ਜਦੋਂ ਪੰਜਾਬ ਦੀ ਗੱਡੀ ਹੁੰਦੀ ਆ, ਆਪਾਂ ਨੂੰ ਰੁਪਈਆ ਧਰਨ ਲੱਗੇ ਬਾਈ ਮਿੰਟ ਲਾਉਂਦੇ ਆ ਹਨਾ। ਹੂੰ ਜਾਣੀ ਇਹ ਤਾਂ ਹੁਣ ਪੂਰੇ ਐਕਟਿਵ ਸੀਗੇ ਵੀ ਚੱਲ ਇੱਕਦਮ ਗੱਡੀ ਰੋਕੀ ਗਈ ਤੇ ਆਏ ਮਾਰੇ ਪੂਰੇ ਜ਼ਬਰਦਸਤ ਬ੍ਰੇਕ ਬੰਦਾ। ਚਲੋ ਕੋਈ ਨਾ, ਆਪਣੇ ਅਸੀਂ ਕਿੱਥੇ ਗਏ ਬਾਈ? ਹਾਂ ਬੰਦਨਵਾੜੇ ਆ ਗਏ। ਤੇ ਮੈਨੂੰ ਲੱਗਦਾ ਉਹ ਬੋਰਡ ਦੇ ਟੋਲ ਦੇ ਹੀ ਲੱਗਦੇ ਆ ਹਨਾ, ਸ਼ਾਇਦ ਟੋਲ ਦੇ ਲਾਗੇ ਤੱਕ ਆ ਕਿਤੇ। ਬਾਕੀ ਅਗਲੀ ਅਪਡੇਟ ਦੱਸਦੇ ਆ, ਰੋਟੀ ਰਾਟੀ ਖਾਣ ਰੁਕਾਂਗੇ। ਅੱਜ ਦਿਨੇ ਜਾਣੀ ਰਾਤ ਤਿੰਨ ਸਵਾ ਤਿੰਨ ਵਜੇ ਇੱਕ ਟਾਇਰ ਦਾ ਹੋ ਗਿਆ ਸੀ ਬਲਾਸਟ ਸਵੇਰੇ ਜੀ, ਤੇ ਫਿਰ ਟਾਇਰ ਰਸਤੇ ਚੋਂ ਲੈ ਕੇ ਚੇਂਜ ਕਰਕੇ ਤੁਰੇ ਆ। ਫਿਰ ਖੜ ਗਏ ਸੀ, ਪੱਕਾ ਮਾਲ ਹੀ ਆ ਵੀ ਕੋਈ ਚੱਕਰ ਨਹੀਂ ਹੈਗਾ, ਹੁਣ ਕਿਹੜਾ ਕੋਈ ਕਾਹਲੀ ਆ। ਫਿਰ ਅਸੀਂ ਰੈਸਟ ਮਾਰੀ ਦਿਨੇ ਤੇ ਛੇ ਕੁ ਵਜੇ ਸਾਢੇ ਛੇ ਨਹਾਉਣ ਲੱਗੇ, ਸੱਤ ਸਵਾ ਸੱਤ ਵਜੇ ਸੈਲਫ ਮਾਰਤੀ, ਤੁਰ ਪਏ ਨਾਲ ਦੀ ਨਾਲ। ਤੇ ਹੁਣ ਗਾਹਾਂ ਵਾਲਾ ਦੇਖਦੇ ਆ ਮੈਂ ਨਿਬੜਦਾ। ਲਓ ਜੀ, ਆ ਨੈਸ਼ਨਲ ਹਾਈਵੇ ਐਨ ਐਚ ਉਨਾਸੀ ਵਾਲਿਆਂ ਨੇ ਤੀਜੇ ਟੋਲ ਤੇ ਗੱਡੀ ਚਾੜ ਲਈ। ਕਿਹੜੇ ਟੋਲ ਤੇ ਆ ਗਏ ਬਾਈ ਜੀ?
ਇਹ ਬੰਦਨਵਾੜੇ ਵਾਲਾ।
ਇਹ ਬੰਦਨਵਾੜੇ ਵਾਲਾ ਆ ਗਿਆ। ਤੇ ਕੱਲ ਭੀਲਵਾੜੇ ਵਾਲਿਆਂ ਨੇ, ਤੇ ਉਹ ਤੋਂ ਬਾਅਦ ਫਿਰ ਇੱਕ ਜਿਹੜਾ ਹੋਰ ਆਉਂਦਾ ਰੇਲੇ ਵਾਲਾ, ਉਹਨਾਂ ਨੇ ਵੀ ਗੱਡੀ, ਹਾਲਾਂਕਿ ਗੱਡੀ ਵਜਨ ਮੈਂ ਵੀਡੀਓ ਬਣਾਈਆਂ ਹੋਈਆਂ ਨੇ, ਤੁਹਾਨੂੰ ਨਾਲ ਦੀ ਨਾਲ ਉਹ ਕਰੂੰਗਾ ਮੈਂ ਵਿੱਚ ਇਹਦੇ ਸ਼ੇਅਰ।
ਆ ਆਰਸੀ ਦੇ ਫੋਨ 'ਚ ਹੈਗੀ ਆ।
ਹੂੰ ਹੂੰ ਨਹੀਂ ਨਹੀਂ ਆਰਸੀ ਨਹੀਂ ਯਾਰ।
ਦਸ ਕਿਲੋ ਫਾਲਤੂ ਆ ਯਾਰ ਬਾਈ।
ਹੂੰ ਉਹ ਫਿਰ ਉਹ ਕੋਈ ਚੱਕਰ ਨਹੀਂ ਹੈਗਾ, ਹੈਗਾ ਆਪਣਾ ਹੀ ਬੰਦਾ, ਇਹ ਕਿਹੜਾ ਬਗਾਨਾ ਯਾਰ। ਤੀਜੇ ਕੰਡੇ ਤੇ ਚਾੜ ਲਈ ਟੋਲ ਵਾਲਿਆਂ ਨੇ, ਤੇ ਹੁਣ ਵੀ ਅੰਡਰਲੋਡ ਕੱਢੀ ਆ ਫੇਰ।
ਚਲੋ ਜੀ ਚਲੋ।
ਲਓ ਜੀ, ਤਿੰਨੇ ਟੋਲਾਂ ਤੇ ਖੱਜਲ ਹੋਣ ਤੋਂ ਬਾਅਦ ਜਾਣੀ ਰੋਕੇ ਤਾਂ ਸੀਗੇ, ਕੰਡੇ ਕਰਾ ਲਏ, ਗੱਡੀ ਅੰਡਰਲੋਡ ਹੀ ਨਿਕਲੀ ਆ। ਤੇ ਹੁਣ ਤਕਰੀਬਨ ਨੌ ਸਾਢੇ ਨੌ ਦਾ ਟਾਈਮ ਆ, ਪੌਣੇ ਦਸ ਹੀ ਹੋ ਗਏ, ਕਿਸ਼ਨਗੜ੍ਹ ਕੋਲੇ ਪਹੁੰਚਣ ਵਾਲੇ ਆ। ਤੇ ਹੁਣ ਰੱਬ ਦਾ ਨਾਂ ਲੈ ਕੇ ਟਾਰਗੇਟ ਇਹੀ ਆ ਵੀ ਦਿਨ ਚੜ੍ਹਦੇ ਤੋਂ ਪੰਜਾਬ ਐਂਟਰ ਕਰਨਾ, ਨਾ ਹੋਇਆ ਜਾਣੀ ਸੱਤ ਅੱਠ ਵਜੇ ਤੱਕ ਪੰਜਾਬ ਐਂਟਰ ਕਰਾਂਗੇ। ਹੁਣ ਰਾਤ ਨੂੰ ਚਲੋ ਚਾਲ ਆ। ਚਲੋ ਠੀਕ ਆ ਮਿੱਤਰੋ, ਮਿਲਦੇ ਆ। ਗੁੱਡ ਮਾਰਨਿੰਗ ਸਾਰਿਆਂ ਨੂੰ ਮਿੱਤਰੋ ਪਿਆਰਿਓ। ਉਹ ਚੱਲੇ ਐਂਟਰ ਬਸ ਹਰਿਆਣੇ ਚ ਨੂੰ, ਹਿਸਾਰ ਰਹਿ ਗਿਆ ਇਕਵੰਜਾ ਕਿਲੋਮੀਟਰ ਤੇ ਬਸ ਐਂਡ ਜਿਹਾ ਹੀ ਆ ਰਾਜਸਥਾਨ ਦਾ। ਸਵੇਰੇ ਵੱਜ ਗਏ ਪੰਜ। ਆਪਾਂ ਕਿੰਨੇ ਵਜੇ ਚੱਲੇ ਸੀ ਬਾਈ ਉੱਥੋਂ?
ਕਿੱਥੋਂ?
ਬੰਦਨਵਾੜੇ ਤੋਂ ਪਿੱਛੇ ਕਿਹੜਾ, ਵਿਜੇ ਨਗਰ ਤੋਂ ਚੱਲੇ ਆ।
ਹਾਂ ਹਾਂ, ਆਪਾਂ ਚੱਲੇ ਸੱਤ ਸਾਢੇ ਸੱਤ।
ਸਾਢੇ ਸੱਤ ਵਜੇ ਵਿਜੇ ਨਗਰ
ਹਾਂ, ਹਰਿਆਣਾ ਸ਼ੁਰੂ ਹੋ ਗਿਆ।
ਐਂਟਰ ਹੋ ਗਏ ਜੀ ਹਰਿਆਣੇ 'ਚ। ਸਾਢੇ ਸੱਤ ਵਜੇ ਵਿਜੇ ਨਗਰ ਤੋਂ ਚੱਲੇ ਸੀ ਤੇ ਜਾਣੀ ਕਿ ਦਸ ਕੁ ਘੰਟੇ ਹੋਏ ਆ, ਆ ਵੜੇ ਹਰਿਆਣੇ 'ਚ। ਲਓ ਜੀ, ਹਰਿਆਣੇ 'ਚ ਨੂੰ ਐਂਟਰ ਹੋ ਰਹੇ ਆ। ਜਿਵੇਂ ਜਿਵੇਂ ਇੱਧਰ ਨੂੰ ਆ ਰਹੇ ਆ ਨਾ, ਐ ਫੀਲ ਆ ਰਹੀ ਆ ਜਿਵੇਂ ਦਸੰਬਰ ਜਨਵਰੀ 'ਚ ਨਾ ਗੜੇ ਪੈ ਕੇ ਹਟੇ ਆ।
ਠੰਡਾ ਮੌਸਮ ਹੋਇਆ ਪਿਆ। ਮੈਂ ਉੱਠਿਆ ਸੀ ਬਈ, ਚਲਾ ਰਿਹਾ ਗੱਡੀ ਤੇ ਹੁਣ ਬਦਲਣਾ ਪਾਇਲਟ। ਛੇ ਵੱਜਣ ਵਾਲੇ ਆ ਸਵੇਰ ਦੇ, ਸਾਢੇ ਪੰਜ ਹੋ ਗਏ। ਦੇਖਦਾ ਪਜਾਮਾ ਪਾ ਕੇ ਬੈਠਾਂਗੇ, ਨਹੀਂ ਤਾਂ ਸ਼ਾਰਟ ਪਾਈ ਸੀ, ਠੰਡ ਲੱਗਦੀ। ਲਓ ਜੀ, ਸਵੇਰ ਦੇ ਸਾਢੇ ਛੇ ਵਜੇ ਉਹ ਦੇਖੋ ਕਾਲੇ ਨਾਗ ਵਰਗੀ ਪਈ ਨਾ ਚਮਕਦੀ। ਇਹ ਬਸ ਸੜਕਾਂ ਨਾਲ ਪਿਆਰ ਹੋ ਜਾਂਦਾ, ਪਿਆਰ। ਘਰੇ ਟਾਈਮ ਨਹੀਂ ਪਾਸ ਹੁੰਦਾ। ਬਸ ਆਹ ਜਿਹੜਾ ਪਿਓ ਆ, ਇਹ ਬੰਦੇ ਨੂੰ ਫੇਰ ਖਿੱਚ ਕੇ ਲੈ ਆਉਂਦਾ, ਫੇਰ ਖਿੱਚ ਕੇ ਲੈ ਆਉਂਦਾ ਡਰਾਈਵਰ ਸੀਟ ਤੇ। ਐ ਨਜ਼ਾਰਾ ਪਿਆ ਪੂਰਾ ਵਧੀਆ। ਵੈਸੇ ਹਿਸਾਰ ਦਾ ਬਾਈਪਾਸ ਲੰਬਾ ਬਹੁਤ ਆ, ਇਹਦੇ ਤੇ ਚੜ੍ਹਿਆ ਨੂੰ ਤਕਰੀਬਨ ਇੱਕ ਘੰਟਾ ਹੋ ਗਿਆ ਮੈਨੂੰ। ਖਿੱਚੀ ਆ ਰਹੇ ਆ। ਤੇ ਮੰਡੀ ਦਾ ਤਾਂ ਹੈ ਨਹੀਂਗਾ ਮਾਲ, ਮਾਲ ਤਾਂ ਫੈਕਟਰੀ ਦਾ ਹੀ ਆ, ਪਰ ਫੇਰ ਵੀ ਇਹੋ ਜਿਹੇ ਰੋਡ ਤੇ ਉਹਦੇ ਕਹਿਣਾ ਨਜ਼ਾਰਾ ਆਉਂਦਾ। ਮਾਰਨਿੰਗ ਮਿੱਤਰੋ ਪਿਆਰਿਓ, ਇਹ ਹੈਗਾ ਹਿਸਾਰ ਵਾਲਾ ਬਾਈਪਾਸ ਤੇ ਸਵੇਰ ਦੇ ਤਕਰੀਬਨ ਸੱਤ ਕੁ ਦਾ ਟਾਈਮ। ਸੂਰਜ ਦੇਵਤਾ ਜੀ ਆ ਚੁੱਕੇ ਆ ਹਾਜ਼ਰੀ ਲਵਾਉਣ। ਤੇ ਰਾਤ ਦੀ ਡਿਊਟੀ ਸੀਗੀ ਮੇਰੇ ਨਾਲ ਦੇ ਸਾਥੀ ਦੀ, ਤੇ ਹੁਣ ਪਾਇਲਟ ਹੋ ਗਿਆ ਚੇਂਜ। ਮੈਨੂੰ ਅੱਧਾ ਘੰਟਾ ਹੋ ਗਿਆ ਡਰਾਈਵਰ ਸੀਟ ਤੇ। ਤੇ ਹੁਣ ਤੁਹਾਨੂੰ ਦਿਖਾਉਣੇ ਆ ਵਧੀਆ ਵਧੀਆ ਵਿਊ, ਕੀ ਕਹਿੰਦੀ ਆ ਹਰਿਆਣੇ ਦੇ ਰੋਡ, ਕਿਉਂਕਿ ਇੱਧਰ ਦੀ ਮੈਂ ਬੜਾ ਦੂਜੀ ਕੁ ਵਾਰੀ ਜਦ ਦਾ ਗੱਡੀ ਲਾਈਨ 'ਚ ਆਇਆ, ਮੈਂ ਦੂਜਾ ਰੂਟ ਹੀ ਫੜਦਾ ਹੁੰਦਾ, ਪਰ ਇਹ ਠੀਕ ਲੱਗਿਆ ਮੈਨੂੰ। ਟਾਈਮ ਦੀ ਬਚਤ ਆ, ਤੇਲ ਦੀ ਬਚਤ ਆ, ਟੋਲਾਂ ਦੀ ਬਚਤ ਆ, ਕਾਫੀ ਫਰਕ ਪੈ ਜਾਂਦਾ। ਵੱਡੀ ਗੱਲ ਇਹ ਆ ਵੀ ਜਿਹਨੇ ਮੰਡੀ ਕਰਵਾਉਣੀ ਆ ਉਹਨੂੰ ਇਹ ਰੂਟ ਬੈਸਟ ਆ। ਤੇ ਬਾਕੀ ਬਾ ਗੱਲਾਂ ਤਾਂ ਬਹੁਤ ਹੁੰਦੀਆਂ ਨੇ, ਇੱਧਰ ਦੀ ਆਏ ਆ, ਇੱਧਰ ਦੀ ਉਹ ਆ, ਕੁਛ ਨਹੀਂ ਹੁੰਦਾ ਜੇ ਉੱਪਰ ਵਾਲੇ ਮਾਲਕ ਦੀ ਨਿਗਾਹ ਹੁੰਦੀ ਆ, ਤੁਸੀਂ ਸਿੱਧੇ ਸਿੱਧੇ ਹੀ ਜਾਂਦੇ ਹੋ, ਕੋਈ ਮਸਲਾ ਨਹੀਂ। ਆ ਵੀ ਮੈਨੂੰ ਲੱਗਦਾ ਥਰਮਲ ਹੀ ਲੱਗਦੇ ਆ, ਜਿਵੇਂ ਆਪਣੇ ਹੈਗਾ ਬਠਿੰਡੇ, ਉਸ ਤਰੀਕੇ ਇਹ ਵੀ ਮੈਨੂੰ ਲੱਗਦਾ ਉਹ ਉੱਦਾਂ ਦਾ ਹੀ ਪਲਾਂਟ ਲੱਗਦਾ ਇਹ ਹਿਸਾਰ ਦੇ ਬਾਈਪਾਸ ਆ। ਦੇਖੇ ਮੈਨੂੰ ਦੋ ਇਹਦੇ ਭੱਠੇ ਜਿਹੇ ਲੱਗੇ ਹੋਏ, ਚਿਮਨੀਆਂ ਜੇ, ਮੈਨੂੰ ਲੱਗਦਾ ਜਾਣੀ ਕਿ ਇਹ ਵੀ ਸ਼ਾਇਦ ਥਰਮਲ ਹੀ ਹੋਊਗਾ, ਬਾਕੀ ਪਤਾ ਨਹੀਂ ਕੁਛ। ਫੈਕਟਰੀ ਦੀ ਤਾਂ ਕਿਉਂਕਿ ਏਡੀ ਚੌੜੀ ਚਿਮਨੀ ਹੁੰਦੀ ਨਹੀਂ ਜੀ। ਰੋਡ ਢਵਾਣੇ ਤੋਂ ਪਹਿਲਾਂ ਸਭ ਮਿੱਟੀ ਪਾਈ ਹੋਈ ਆ, ਹਲੇ ਕੰਮ ਚੱਲਦਾ ਰੋਡ ਦਾ। ਇੱਕ ਪਾਸੇ ਦੀ ਟ੍ਰੈਫਿਕ ਚੱਲ ਰਹੀ ਹੈ ਇੱਥੋਂ, ਤਾਂ ਹੀ ਫਿਰ ਰੁਕ ਗਏ ਸੀ, ਕਿਉਂਕਿ ਇੱਥੇ ਟਾਇਰ ਐਵੇਂ ਮਾੜਾ ਮੋਟਾ ਇੱਧਰ ਉੱਧਰ ਹੋ ਗਿਆ, ਫਿਰ ਧੱਕੇ ਖਾਣ ਨਾਲੋਂ ਬੈਟਰ ਆ ਵੀ ਪਿੱਛੇ ਹੀ ਰੁਕ ਜਾਓ। ਤੇ ਇਹ ਜਿਹੜਾ ਹੜ੍ਹ ਨੇ ਰੋੜਤਾ ਸੀ ਰੋਡ, ਉਹ ਆ ਇਹ। ਪਿਛਲੀ ਵਾਰੀ ਲੰਘੇ ਸੀ ਰਾਤ ਨੂੰ, ਉਦੋਂ ਬੜਾ ਬੁਰਾ ਹਾਲ ਸੀ। ਹੁਣ ਤਾਂ ਵੈਸੇ ਕਰਾਹ ਕਰੂ ਲਾਈ ਜਾਂਦੇ ਆ ਨਾਲ ਦੀ ਨਾਲ। ਓਏ ਆ ਜਾਓ ਭਾਈ, ਤੁਹਾਡੇ ਕਰਕੇ ਖੜਾ ਮੈਂ ਯਾਰ।
ਆ ਜਾ ਖਿੱਚ ਕੇ। ਉਹ ਵੇਖੋ ਨਖਰੇ ਨਾਲ ਹੀ ਤੁਰਦੇ ਆ ਤੇ ਬੰਦਾ ਖੜਾ ਤੇਲ ਫੂਕ ਰਿਹਾ, ਕਿਉਂਕਿ ਇੱਧਰਲੀ ਸਾਈਡ ਆਹ ਜਿਹੜਾ ਰਾਈਟ ਸਾਈਡ ਆ ਇਹ ਤੇ ਹਲੇ ਕਰਾਹ ਨਹੀਂ ਲੱਗਿਆ, ਲੀਹਾਂ ਨਹੀਂ ਬਣੀਆਂ ਹੋਈਆਂ। ਲੈਫਟ ਸਾਈਡ ਥੋੜਾ ਜਿਹਾ ਸਲਾਬ ਆ। ਸੋ ਭਾਈ ਬਚਾ ਜੀ ਬਚਾ, ਖੜ ਗਏ ਕੋਈ ਗੱਲ ਨਹੀਂ, ਦੋ ਮਿੰਟ ਵੱਧ ਲੱਗ ਜਾਣਗੇ, ਫਿਰ ਪਤਾ ਨਹੀਂ ਕਿੰਨਾ ਟਾਈਮ ਖਰਾਬ ਹੁੰਦਾ ਬਾਅਦ 'ਚ। ਹੋ ਗਏ ਜੀ ਫਿਰ ਐਂਟਰ ਪੰਜਾਬ 'ਚ, ਨੌ ਵੱਜ ਕੇ ਤੇ ਪੰਦਰਾਂ ਮਿੰਟ ਹੋ ਗਏ ਸਵੇਰ ਦੇ। ਹੁਣ ਭਾਈ ਮੂਹਰੇ ਕਿਹੜਾ ਸ਼ਹਿਰ ਆਉਣਾ? ਮੂਣਕ ਪਾਤੜਾਂ।
ਪਤਲਾ
ਮੂਣਕ ਕਿਵੇਂ ਆ, ਕਸਬਾ ਕੀ ਚੱਕਰ? ਮੈਂ ਪਿਛਲੇ ਚੱਕਰ ਤੇਰੇ ਨਾਲ ਰਾਤ ਨੂੰ ਲੰਘ ਗਿਆ।
ਮੂੰਹ ਤੇ ਨਿੱਕਾ ਜਿਹਾ ਵਾ ਬਈ, ਪਿੰਡ ਜਿਹਾ ਵਾ।
ਪਾਤੜਾਂ ਵੱਡਾ ਸ਼ਹਿਰ ਹੈ, ਪਾਤੜਾਂ ਦੇ ਵਿੱਚ ਹੀ ਲੰਘਣਾ
ਪਾਤੜਾਂ ਦਾ ਨੋ ਐਂਟਰੀ ਆ।
ਜਿਹੜੀ ਕਬਾੜ ਵਾਲੀ ਮਾਰਕੀਟ ਆ।
ਹਾਂ, ਉਧਰ ਦੀ ਬਾਈਪਾਸ ਤੋਂ।
ਠੀਕ ਆ ਠੀਕ ਆ ਠੀਕ ਆ। ਲਓ ਜੀ ਦੜਬਾ ਲੰਘ ਗਿਆ ਤੇ ਆ ਹੁਣ ਪਤਾ ਨਹੀਂ ਯਾਰ ਪ੍ਰੋਪਰ ਲੋਕੇਸ਼ਨ ਕੀ ਆ, ਕਿਹੜਾ ਪਿੰਡ ਆਉਂਦਾ ਹੈ। ਤੇ ਪੁਲ ਜਿਹਾ ਲੰਘ ਰਹੇ ਆ, ਐ ਸੰਗਰੂਰ ਵਾਲਾ ਰੋਡ ਆ ਤੇ ਪਾਤੜਾਂ ਵਿੱਚ ਹੀ ਆਏ ਆ ਲੰਘ ਕੇ। ਇੱਧਰਲੇ ਰੂਟ ਮੈਂ ਆਇਆ ਪਹਿਲੀ ਵਾਰ ਆ, ਗਏ ਨਹੀਂ ਕਦੇ। ਪਿਛਲੀ ਵਾਰੀ ਵੀ ਉਹ ਨਵਾਂ ਤਜਰਬਾ ਹੀ ਸੀ। ਕਾਲ ਜੀ ਸਾਰਿਆਂ ਨੂੰ। ਹਾਂਜੀ ਮਿੱਤਰੋ, ਕੱਲ ਫਿਰ ਆ ਕੇ ਤੇ ਪਿੰਡ ਖੜ ਗਏ ਸੀ। ਅੱਜ ਹੁਣ ਚੱਲਿਆ ਲਾਉਣ ਗੱਡੀ ਲੁਧਿਆਣੇ ਨੂੰ, ਕਿਉਂਕਿ ਡੇਢ ਦੋ ਵੱਜ ਗਏ ਸੀ ਨਾ। ਫਿਰ ਦਿਲ ਆ ਤੁਹਾਨੂੰ ਪਤਾ ਵੀ ਜਦੋਂ ਘਰ ਦੇ ਕੋਲ ਦੀ ਬੰਦਾ ਲੰਘਦਾ ਹੋਵੇ ਨਾ, ਘਰ ਦੇ ਕੋਲ ਦੀ ਤਾਂ ਆਪਾਂ ਦੋ ਸੌ ਕਿਲੋਮੀਟਰ ਤਿੰਨ ਸੌ ਕਿਲੋਮੀਟਰ ਤੇ ਨਹੀਂ ਟਿਕਦੇ ਕਿਤੇ, ਰਾਤ ਘਰੇ ਕੱਟੀ ਦੀ ਆ ਕੇ ਹਨਾ। ਤੇ ਘਰ ਦੇ ਕੋਲ ਦੀ ਵੀਹ ਕੁ ਕਿਲੋਮੀਟਰ ਇੱਧਰ ਦੀ ਲੰਘਣਾ ਸੀ। ਮੈਂ ਕਿਹਾ ਢਾਈ ਵੱਜ ਗਏ ਯਾਰ ਮਨਾ ਚੱਲ ਅੱਜ ਕਿਹੜਾ ਜੇ ਉਹਨਾਂ ਨੇ ਲਾਉਣੀ ਤਾਂ ਹੈ ਨਹੀਂ ਸੀ। ਮੈਂ ਕਿਹਾ ਯਾਰ ਹੁਣ ਕੱਲ੍ਹ ਨੂੰ ਹੀ ਚੱਲਾਂਗੇ। ਤਾਂ ਫਿਰ ਹੁਣ ਅੱਜ ਦਸ ਕੁ ਵੱਜ ਗਏ, ਹੁਣ ਚੱਲੇ ਆਂ, ਬਾਰਾਂ ਸਾਢੇ ਬਾਰਾਂ ਨੂੰ ਲਾ ਦਿਆਂਗੇ ਉੱਥੇ। ਲਾ ਦੇਣਗੇ ਅੱਜ ਤਾਂ ਠੀਕ ਆ, ਨਹੀਂ ਹੁਣ ਸੌਂ ਸੂ ਕੇ ਰਿਲੈਕਸ ਹੋ ਕੇ ਨਹਾ ਧੋ ਕੇ ਆਏ ਆ, ਇੱਕ ਦਿਹਾੜੀ ਲਾ ਵੀ ਦੇਣਗੇ ਤਾਂ ਕੁਛ ਨਹੀਂ ਹੁੰਦਾ। ਲਓ ਜੀ ਲੁਧਿਆਣਾ, ਇਹ ਆ ਗਿਆ ਚੌਂਕ ਜਿਹੜਾ ਅਰੋੜਾ ਕੋਲੇ ਆਉਂਦਾ, ਅਰੋੜਾ ਪੈਲਸ ਕੋਲ। ਤੇ ਆਪਾਂ ਜਾ ਕੇ ਗਾਂ ਪਾਵਾ ਤੋਂ ਮੁੜਾਂਗੇ, ਪਾਵਾ ਹਸਪੀਟਲ ਵਾਲਾ ਰੋਡ, ਕਿਉਂਕਿ ਆਪਾਂ ਜਾਣਾ ਕੈਂਸਰ ਹਸਪੀਟਲ। ਮਤਲਬ ਤੁਸੀਂ ਕਹੋਗੇ ਹਸਪੀਟਲਾਂ ਦੇ ਨਾਂ ਲਿਖੀ ਜਾਂਦਾ, ਉਹ ਪਾਵਾ ਹਸਪੀਟਲ ਦੇ ਕੋਲ ਦੀ ਰੋਡ ਜਾਂਦਾ ਤੇ ਜਿੱਥੇ ਗੱਡੀ ਖਾਲੀ ਹੋਣੀ ਆ ਉਹ ਮੋਹਨ ਦਾਈ ਕੈਂਸਰ ਹਸਪੀਟਲ ਦੇ ਨੇੜੇ ਆ ਫੈਕਟਰੀ। ਫੈਕਟਰੀ ਆ ਜਾਂ ਗਡਾਊਨ ਆ, ਜਾ ਕੇ ਪਤਾ ਲੱਗੂਗਾ।
ਤੇ ਯਾਰ ਇੰਨੇ ਕੁ ਕਾਇਮ ਆ ਉੱਠਣ ਉੱਠਣ ਨੂੰ, ਭੱਜਣ ਭੁੱਜਣ ਨੂੰ। ਦੇਖ ਲਓ ਵੀ ਕੱਲ੍ਹ ਡੇਢ ਵਜੇ ਤਾਂ ਗੱਡੀ ਪਿੰਡ ਨੂੰ ਮੋੜ ਕੇ ਲੈ ਗਿਆ ਵੀ ਯਾਰ ਦੋ ਢਾਈ ਵੱਜ ਗਏ, ਛੱਡ ਖੜਾ, ਲੇਟ ਹੋ ਗਏ। ਤੇ ਅੱਜ ਪਿੰਡੋਂ ਤੁਰਦੇ ਤੁਰਦੇ ਨੇ ਗਿਆਰਾਂ ਵਜੇ ਤੇ ਰਾਹ 'ਚ ਮਿੱਤਰ ਪਿਆਰਾ ਮਿਲ ਗਿਆ ਡੇਹਲੋਂ, ਤੇ ਡੇਹਲੋਂ ਰੋਡ ਤੇ ਸਾਈਡ ਤੇ ਲਾ ਕੇ ਡੇਢ ਘੰਟਾ ਬੈਠੇ, ਜੱਕੜ ਵੱਢੀ ਗਏ ਕੈਂਟ ਦੇ ਪੁਲ ਤੇ ਪਕੌੜਿਆਂ ਵਾਲੇ ਕੋਲ। ਤੇ ਉਦੋਂ ਬਾਅਦ ਉੱਥੋਂ ਤੁਰਿਆ ਤੇ ਹੁਣ ਵੀ ਮੈਂ ਕਹਿੰਦਾ ਉਹੀ ਕੱਲ੍ਹ ਵਾਲਾ ਟਾਈਮ ਫੇਰ ਹੋ ਗਿਆ। ਮਿੱਤਰੋ ਪਿਆਰਿਓ, ਆ ਵਾਈਪਰ ਚਲਾਓ। ਅਖੀਰ ਨੂੰ ਪਹੁੰਚ ਗਏ ਲੁਧਿਆਣੇ ਇੰਡਸਟਰੀਅਲ ਏਰੀਆ, ਇਹ ਜਿੱਥੇ ਗੱਡੀ ਖਾਲੀ ਹੋਣੀ ਆ। ਐਸ ਗੇੜੇ ਤਾਂ ਯਾਰ ਬਸ ਕੀ ਦੱਸੀਏ, ਪਹਿਲਾਂ ਇੱਥੋਂ ਗੱਡੀ ਭਰੀ, ਦੋ ਦਿਨ ਉੱਥੇ ਉਹਨਾਂ ਦੇ ਖਰਾਬ ਹੋ ਗਏ। ਉਹ ਤੋਂ ਬਾਅਦ ਹੀ ਗਾਹਾਂ ਵਾਲੇ ਬੰਦੇ ਨੇ ਕਹਿਤਾ ਵੀ ਚਾਰ ਦਿਨ ਮੇਰੇ ਲੇਟ ਆਇਓ, ਚਾਰ ਦਿਨ ਉਦੋਂ ਖੜਨਾ ਪੈ ਗਿਆ। ਵਾਪਸੀ ਤੇ ਜਦੋਂ company ਗਏ, company ਵਾਲਿਆਂ ਨੇ ਤਿੰਨ ਦਿਨ ਗੱਡੀ ਨਹੀਂ ਭਰੀ। ਰਸਤੇ 'ਚ ਇੱਕ ਟਾਇਰ ਪਾਟਿਆ, ਇੱਕ ਦਿਨ ਉੱਥੇ ਟੁੱਟਿਆ ਕਿਉਂਕਿ ਉੱਥੇ ਜਗ੍ਹਾ ਤੇ ਕੋਈ ਹੈ ਨਹੀਂ ਸੀ ਟਾਇਰ ਦਾ ਪ੍ਰਬੰਧ। ਉਹ ਤੋਂ ਬਾਅਦ ਆਏ ਜੀ ਇਹਨਾਂ ਕੋਲੇ, ਜਿੱਦੇ ਪਹੁੰਚੇ ਕਹਿੰਦੇ ਤੁਹਾਡੀ ਗੱਡੀ ਚੌਥੇ ਨੰਬਰ ਤੇ ਆ, ਤਿੰਨ ਗੱਡੀਆਂ ਮੂਹਰੇ ਨੇ, ਦਿਹਾੜੀ 'ਚ ਗੱਡੀਆਂ ਹੀ ਤਿੰਨ ਲਹਿੰਦੀਆਂ ਨੇ। ਵਿਚਾਲੇ ਆ ਗਿਆ ਸੰਡੇ, ਤੇ ਮੰਡੇ ਨੂੰ ਆ ਜਿਓ ਜੀ। ਅੱਜ ਹੁਣ ਮੰਡੇ ਨੂੰ ਆਉਣਾ ਸੀ ਦਸ ਗਿਆਰਾਂ ਵਜੇ,
ਹੈ
ਤੇ ਮੰਡੇ ਤੋਂ ਹੁਣ ਲਾ ਲਓ ਹਿਸਾਬ ਵੀ ਹੁਣ ਅਸੀਂ ਬਾਰਾਂ ਸਾਢੇ ਬਾਰਾਂ ਵਜੇ ਆਏ ਆ। ਦੇਖੋ ਗਾਹਾਂ ਮੂਹਰੇ ਹੁਣ ਆ ਪਤੰਦਰ ਦੇ ਆ ਜਾਮ ਲਾਈ ਫਿਰਦੇ ਆ। ਚਲੋ ਬੈਕ ਕਰਾਉਣਾ ਉੱਤਰ ਕੇ। ਲਓ ਜੀ, ਫਾਈਨਲੀ ਖੁੱਲ ਗਿਆ ਡਾਲਾ ਤੇ ਪਹੁੰਚ ਗਿਆ ਲੋਕੇਸ਼ਨ ਤੇ। ਪਹੁੰਚ ਤਾਂ ਦੋ ਦਿਨ ਪਹਿਲਾਂ ਗਏ ਸੀ, ਇਹ ਮਤਲਬ ਹੁਣ ਅੱਜ ਵਿਚਾਰੀ ਦਾ ਨੰਬਰ ਆਇਆ। ਤੇ ਕਿਵੇਂ ਬਾਈ, ਕਿੰਨੇ ਦਿਨਾਂ 'ਚ ਗੇੜਾ ਲਾਇਆ ਇੱਕੀ?
ਬਾਈ ਦਿਨ ਚ।
ਦੇਖ ਲਓ ਮਿੱਤਰੋ, ਬਾਈਆਂ ਦਿਨਾਂ 'ਚ ਇੰਦੌਰ ਦਾ ਚੱਕਰ ਕੰਪਲੀਟ ਕਰਿਆ ਅਸੀਂ। ਪਤਾ ਨਹੀਂ ਕਿਹੜਾ ਸੱਜਣ ਬੇਲੀ ਇੱਕ ਹੀ ਮੱਥੇ ਲੱਗ ਗਿਆ ਸੀ।
ਸਹੀ ਗੱਲ।
ਹੈਂ, ਸਾਲਾ ਜਾਣ ਵੇਲੇ ਗਿਆਰਾਂ ਦਿਨ, ਦਸ ਦਿਨ ਆਉਣ ਵੇਲੇ ਗਿਆਰਾਂ ਦਿਨ, ਹੈ ਨਾ। ਚਲੋ ਅਗਲੀ ਅਪਡੇਟ ਫਿਰ ਖਾਲੀ ਕਰਕੇ ਗੱਡੀ ਪਾਉਨੇ ਆ।